ਬਾਤ ਇਹ ਹੋਈ ਜੀ, ਕੋਈ 8:18 ਤੇ ਅੱਜ ਰਾਤ ਸਮੇਂ ਮੈਨੂੰ ਮੇਰੇ ਬੇਟੇ ਦਾ ਫੋਨ ਗਿਆ। ਮੈਂ ਆਫਿਸ ਆ ਆਪਣੇ ਵਾਰਡ ਨੰਬਰ 8 'ਚ, ਜਿਹੜਾ ਮੇਰਾ ਆਫਿਸ ਆ, ਤੇ ਉੱਥੇ ਇਲੈਕਸ਼ਨ ਵੀ ਚੱਲਣ ਡਈ ਆ, ਅਸੀਂ ਉੱਥੇ ਹਾਂ। ਉਹਦਾ ਫੋਨ ਗਿਆ ਵੀ ਇਸ ਤਰ੍ਹਾਂ ਕਰਕੇ ਕੋਈ ਨਾ, ਮੈਂ ਗੱਡੀ ਤੇ ਖਲੋਤਾ, ਸਾਡੀ ਰਿਹਾਇਸ਼ ਆ ਬਾਹਰ, ਇਹ ਹਵੇਲੀ ਆ ਤੇ ਪਿੱਛੇ ਇਹਦੇ ਮਕਾਨ ਆ ਸਾਡਾ, ਤੇ ਫਾਇਰਿੰਗ ਕਰਕੇ ਗਿਆ ਕੋਈ। ਤਿੰਨ ਚਾਰ ਮੋਟਰਸਾਈਕਲ ਸੀ ਤੇ ਇੱਕ ਦੋ ਮੋਟਰਸਾਈਕਲਾਂ ਦੇ ਮੂੰਹ ਵੀ ਬੰਨੇ ਸੀ ਤੇ ਉਹ ਜਿਹੜੇ ਫਾਇਰਿੰਗ ਕਰਕੇ ਗਏ ਆ। ਦੋ, ਮੈਂ ਵੀ ਗੱਡੀ ਦੇ ਵਿੱਚ ਹਾਂ ਜਦੋਂ ਉਹਨਾਂ ਫਾਇਰ ਮਾਰੇ ਆ ਤੇ ਗੱਡੀ 'ਚ ਵੀ ਦੋ ਫਾਇਰ ਲੱਗੇ ਆ। ਤੇ ਉਹ ਮੈਂ ਵੀ ਆਇਆ ਮੌਕੇ ਤੇ, ਇੱਥੇ ਵਾਹਵਾ ਰਸ਼ ਸੀ ਸਾਰੇ ਮਹੱਲੇ ਵਾਲੇ ਟਾਈਮ ਤੇ ਹਲੇ ਥੋੜਾ ਹੀ ਦੁਕਾਨਾਂ ਖੁੱਲੀਆਂ ਸੀ ਸਾਰੀਆਂ। ਆ ਕੇ ਵੇਖਿਆ ਤੇ ਫਿਰ ਅਸੀਂ, ਸਾਡੇ ajnala ਸਾਹਿਬ ਵੀ ਇੱਥੇ ਸੀ ਤੇ ਉਹਨਾਂ ਫਿਰ ਐਸਐਚਓ ਸਾਹਿਬ ਨੂੰ ਫੋਨ ਕੀਤਾ ਵੀ ਇੱਥੇ ਆਹ ਵਾਰਦਾਤ ਹੋ ਗਈ ਤੇ ਆਓ, ਤੇ ਮੌਕੇ ਤੇ ਪੁਲਿਸ ਆ ਗਈ ਆ, ਉਹ ਸਾਰਾ ਵੈਰੀਫਾਈ ਕਰਨ ਡਈ ਹੁਣ। ਇਹ ਆ ਜਿਹੜੇ ਫਾਇਰ ਵੱਜੇ ਆ ਤੇ ਗੱਡੀਆਂ ਸਾਡੀਆਂ ਇੱਥੇ ਬਾਹਰ ਖਲੋਤੀਆਂ ਹੁੰਦੀਆਂ ਤਕਰੀਬਨ।
ਕੀ ਲੱਗਦਾ ਕਿੰਨੇ ਚਲਾਏ, ਕੋਈ ਹੈਗਾ ਸ਼ੱਕ ਕਿਸੇ ਤੇ?
ਸ਼ੱਕ ਜਿਹੜਾ ਆ, ਇੱਕ ਸਾਡਾ ਭਤੀਜਾ ਵਾ ਜੀ ਤੇ ਇੱਕ ਹੋਰ ਆ ਮੁੰਡਾ ਮਹੱਲੇ ਦਾ, ਉਹਨਾਂ ਦੱਸਿਆ ਕੁਝ ਵੀ ਇਹਨਾਂ ਦੀ ਥੋੜੇ ਦਿਨ ਹੋਏ ਕਿ ਪਹਿਲੋਂ ਲੜਾਈ ਝਗੜਾ ਹੋਇਆ, ਪਰ ਅਸੀਂ ਕਨਫਰਮ ਨਹੀਂ ਕਹਿ ਸਕਦੇ ਵੀ ਉਸੇ ਜੇ ਉਹ ਆਏ ਆ, ਕੌਣ ਆਏ ਆ, ਵੈਰੀਫਾਈ ਹੋਣ ਤੋਂ ਬਾਅਦ ਹੀ ਪਤਾ ਆ। 7, 8, 10 ਜਾਣੇ ਦੱਸਦੇ, ਦੋ ਤਿੰਨ ਮੋਟਰਸਾਈਕਲ ਜੀ। ਝਗੜੇ ਲਈ ਇਹਨਾਂ ਦੇ ਕਹਿਣ ਦੇ ਮੁਤਾਬਕ ਤੇ ਜਿਹੜਾ ਇਹਨਾਂ ਦਾ ਝਗੜਾ ਚੱਲਣ ਡਿਆ ਉਹ ਸਰਾਵਾਂ ਦੇ ਆ, ਕੁਝ ਕੋਈ ਹੋ ਰਿਹਾ, ਮਤਲਬ ਇਹੋ ਜੀ ਜਿਹੜੀ ਗੱਲ ਆ ਉਹ ਇਹ ਆਪਾਂ ਕਿਸੇ ਤੇ ਮਤਲਬ ਜਿਹੜਾ ਵਾ ਸਾਨੂੰ ਇਸ ਲਈ ਹਾਂ, ਮੰਗ ਇਹੋ ਕਰਦੇ ਆ ਜੋ ਅਸਲੀਅਤ ਇਹਨੂੰ ਸਾਹਮਣੇ ਲਿਆ ਕੇ ਤੇ ਇਨਸਾਫ ਮਿਲੇ।
ਕੀ ਕਰਦੇ?
ਇਹ ਜੋ ਵੀ ਹੈਗਾ ਇਹਨਾਂ ਨੂੰ ਬੰਦਿਆਂ ਨੂੰ ਸਾਹਮਣੇ ਲਿਆਂਦਾ ਜਾਏ, ਕੀ ਮਨਸ਼ਾ ਇਹਨਾਂ ਦੀ ਮਗਰ, ਉਹ ਫੜੇ ਜਾਣ, ਮਨਸ਼ਾ ਇਹਨਾਂ ਦੀ ਤੈਅ ਕੀਤੀ ਜਾਵੇ ਵੀ ਕਿਹੜੇ ਪਰਪਸ ਲਈ ਇਹਨਾਂ ਆ ਕੇ, ਕਿਉਂਕਿ ਅਸੀਂ ਤੇ ਆਪਣੀ ਰਿਹਾਇਸ਼ ਤੇ ਬੈਠੇ ਆ।
ਕਿਸੇ ਦੇ ਗੋਲੀ ਨਹੀਂ ਵੱਜੀ, ਸਾਰੇ ਠੀਕ ਠਾਕ ਨੇ?
ਹਾਂ ਗਾ, ਸਾਰੇ ਠੀਕ ਠਾਕ। ਹਾਂ, ਤੇ ਸਾਰੇ ਠੀਕ ਠਾਕ ਆ। ਤੇ ਇਹ ਜ਼ਰੂਰ ਹੈਗੀ ਆ ਸਾਡੀ ਵੀ ਅਸੀਂ ਸਿਆਸੀ ਬੰਦੇ ਆ ਤੇ ਇਹਦਾ ਇਹਨਾਂ ਨੂੰ ਪੁਲਿਸ ਨੂੰ ਬੰਦੇ ਫੜ ਕੇ ਤੇ ਇਹ ਜ਼ਰੂਰ ਵੈਰੀਫਾਈ ਕਰਨਾ ਚਾਹੀਦਾ ਵੀ ਕਿੰਨਾ ਇਹ ਰੰਜਿਸ਼ ਕੱਢੀ ਸਾਡੇ ਨਾਲ। ਅਸੀਂ ਕਿਸੇ ਤੇ ਇਲਜ਼ਾਮ ਕੋਈ ਨਹੀਂ ਲਾਉਂਦੇ, ਬੱਚੇ ਝਗੜ ਵੀ ਪੈਂਦੇ ਆ, ਪਰ ਇਹ ਜ਼ਰੂਰ ਵਾ ਵੀ ਜਿਹੜੇ ਆਏ ਆ ਉਹ ਪੂਰੇ ਪਲਾਨ ਨਾਲ ਆਏ ਆ, ਕਿਉਂਕਿ ਸਾਡੇ ਘਰ ਦੇ ਬੂਹੇ ਅੱਗੇ ਦੋ ਤਿੰਨ ਚੱਕਰ ਲੱਗੇ ਆ, ਦੋ ਤਿੰਨ ਫੋਨ ਜਿਹੜੇ ਮੁੰਡਿਆਂ ਨੂੰ ਆਏ ਆ ਅਨਨੋਨ ਨੰਬਰਾਂ ਤੋਂ ਵੀ ਅਸੀਂ ਤੁਹਾਡੇ ਨਾਲ ਵੇਖਣਾ। ਉਹ ਬੰਦੇ ਨੂੰ ਪੁੱਛਿਆ ਗਿਆ ਤੂੰ ਕਿੱਥੇ ਬਹਿੰਦਾ, ਉਹਨੇ ਦੱਸਿਆ ਵੀ ਮੈਂ ਐਸੇ ਹਵੇਲੀ 'ਚ ਬਹਿੰਦਾ ਜਿਹੜੀ ਉਹਨਾਂ ਦੀ ਸਾਡੀ ਘਰ ਦੇ ਬਾਹਰ ਆ। ਇਹ ਕਰਕੇ ਜਿਹੜੀਆਂ ਗੱਲਾਂ ਰਲਦੀਆਂ ਮਿਲਦੀਆਂ ਨੇ, ਜਿਹੜੇ ਆਏ ਆ 100% ਤੇ ਉਹੀ ਹੋ ਸਕਦੇ ਆ, ਪਰ ਜਦੋਂ ਅਸੀਂ ਵੇਖੇ ਨਹੀਂ, ਮੈਂ ਨਹੀਂ ਵੇਖੇ ਜਾਂ ਅਸੀਂ ਪਛਾਣੇ ਨਹੀਂ, ਅਸੀਂ ਕਿਸੇ ਨੂੰ ਆਂਦੇ ਨਹੀਂ, ਪਰ ਝਗੜਾ ਜਿਹੜਾ ਰੰਜਿਸ਼ ਇਹ ਚੱਲਦੀ ਸੀ ਇਹਨਾਂ ਦੀ ਥੋੜੇ ਦਿਨਾਂ ਤੋਂ।
ਸ਼ਿਵ ਮੰਦਰ ਲਾਗੇ ਜਿਹੜੀ ਆ ਕੋਈ ਫਾਇਰਿੰਗ ਹੋਈ ਆ, ਉੱਥੇ ਆਏ ਮੌਕੇ ਤੇ ਸਾਰਾ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਨ ਤੋਂ ਬਾਅਦ ਹੀ ਸਾਰੇ ਬਾਕੀ ਜਿਹੜਾ ਤੁਹਾਨੂੰ ਦੱਸਿਆ ਜਾਊ।
ਪਤਾ ਲੱਗਾ ਪਹਿਲੀ ਨਜ਼ਰੇ ਕੀ ਲੱਗਦਾ ਕਾਰਨ?
ਨਹੀਂ ਜੀ, ਵੈਰੀਫਾਈ ਕਰ ਰਹੇ ਹਾਂ ਜੀ ਅਸੀਂ।
ਕਿੱਥੇ ਗੋਲੀਆਂ ਚੱਲੀਆਂ ਔਰ ਕਿੰਨੀਆਂ ਚੱਲੀਆਂ?
ਅਜੇ ਵੈਰੀਫਾਈ ਕਰ ਰਹੇ ਹਾਂ ਜੀ, ਮੌਕੇ ਤੇ ਪਹੁੰਚੇ ਹਾਂ, ਸਾਰੇ ਸਿਚੁਏਸ਼ਨ ਵੇਖ ਕੇ।
ਪਹਿਲੀ ਨਜ਼ਰ 'ਚ ਕੀ ਲੱਗਦਾ?
ਨਹੀਂ, ਦੇਖ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ ਅਸੀਂ, ਪਲੀਜ਼ ਅਜੇ ਵੈਰੀਫਾਈ ਕਰ ਰਹੇ ਹਾਂ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ।
ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.